ਲਓ ਵੀ ਮਿੱਤਰੋ, ਅੱਜ ਦੋ ਵਛੇਰੇ ਦਿਖਾਵਾਂ ਤੁਹਾਨੂੰ, ਜਾਇਜ਼ ਮੁੱਲ ਦੇ, ਦੋਨੇ ਹਜ਼ਾਰਾਂ 'ਚ ਬਣ ਜਾਣਗੇ। ਤੇ ਖਾਨਦਾਨ ਪਹਿਲਾਂ ਵਛੇਰੇ ਦਾ ਬਹੁਤ ਤਗੜਾ, ਨੇੜਿਓਂ ਖਾਨਦਾਨ ਚ ਆ, ਕੋਈ ਬਾਹਲੇ ਦੂਰੋਂ ਨਹੀਂ। ਤੇ ਦੂਜਾ ਵਛੇਰਾ ਦੂਧੀਆ ਸੰਜਾਫ ਆ, ਬਹੁਤ ਚੰਗਾ ਚਿੱਟਾ ਹੋ ਜਾਣਾ ਨੇ ਸਾਰਾ ਹੀ। ਕਈ ਵਾਰ ਭਰਾਵਾਂ ਨੇ ਕਿਸੇ ਨੇ ਚੜਾਉਣਾ ਹੁੰਦਾ, ਕਿਸੇ ਨੇ ਸਵਾਰੀ ਲਈ ਰੱਖਣਾ ਹੁੰਦਾ। ਤਾਂ ਮਿੱਤਰੋ, ਦੋ ਵਛੇਰੇ ਦਿਖਾਵਾਂ, ਦੋਨੇ ਪੂਰੇ ਟੌਪ ਦੇ। ਬਸ ਵੀਡੀਓ ਪੂਰੀ ਦੇਖ ਲਓ, ਜ਼ਿਆਦਾ ਲੰਮੀ ਨਹੀਂ, 2-2.5 ਮਿੰਟ ਦੀ ਵੀਡੀਓ ਆ ਤੇ ਸਾਰੀ ਡਿਟੇਲ ਦਿੰਦੇ ਆ ਤੁਹਾਨੂੰ। ਸਭ ਤੋਂ ਪਹਿਲਾਂ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਆਪਣਾ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਅੱਜ ਦੀ ਇਹ ਵੀਡੀਓ 13 ਸਤੰਬਰ 2025 ਤੇ ਵਛੇਰੇ ਦਿਖਾਵਾਂਗੇ ਦੋ। ਜ਼ਿਆਦਾ ਟਾਈਮ ਨਾ ਖਰਾਬ ਕਰੀਏ ਤਾਂ ਸਭ ਤੋਂ ਪਹਿਲਾਂ ਮਿੱਤਰੋ, ਆਹ ਪੰਜ ਕਲਿਆਣਾ ਵਛੇਰਾ। ਤੁਹਾਨੂੰ ਵੀ ਪਤਾ ਪੰਜ ਕਲਿਆਣਾ ਮਾਰਕਾ ਬਹੁਤ ਥੋੜਾ ਮਿਲਦਾ, ਜਿਹਦਾ ਮਾਰਕਾ ਗੋਡਿਆਂ ਤੋਂ ਥੱਲੇ ਹੋਵੇ। ਤਾਂ ਮਿੱਤਰੋ, ਇਹਦਾ ਬੱਚੇ ਦਾ ਤਾਂ ਮਾਰਕਾ ਇੰਨਾ ਚੰਗਾ, ਚਾਰੇ ਹੀ ਪੈਰ ਗਿੱਟਿਆਂ ਤੋਂ ਥੱਲੇ ਚਿੱਟੇ, ਮੱਥੇ ਪੂਰਾ ਸੋਹਣਾ ਪਟਾ, ਛੋਟਾ ਕੰਨ, ਪਤਲੀ ਧੌਣ। ਜਿਵੇਂ ਸਿਆਣੇ ਕਹਿੰਦੇ ਹੁੰਦੇ ਖਾਨਦਾਨ ਤਾਂ ਮਿੱਤਰੋ ਖਾਨਦਾਨ ਹੀ ਹੁੰਦਾ, ਤੇ ਮਿੱਤਰੋ ਇਹ ਹੈ ਹੀ ਵਾਕਈ ਚੰਗੇ ਖਾਨਦਾਨ ਦਾ। ਜਿਹੜਾ ਕਾਲਾ ਵਛੇਰਾ ਦੋਸਤੋ, ਆਲੀਸ਼ਾਨ ਦਾ ਡਾਇਰੈਕਟ ਪੋਤਾ ਆ ਗਿਆ, ਕੋਈ ਬਾਹਲੀ ਦੂਰੋਂ ਨਹੀਂ। ਤੇ ਲਕਾਸ ਘੋੜਾ ਬਾਈ ਕਤਰ ਵਾਲਿਆਂ ਕੋਲ ਨਿਹਾਲੇ ਵਾਲ, ਉਹਨਾਂ ਵਾਲੇ ਘੋੜੇ ਦਾ ਬੱਚਾ, ਮਾਂ ਵੀ ਚੰਗੀ ਬਲੱਡ ਲਾਈਨ ਦੀ ਆ, ਜਾਇਜ਼ ਮੁੱਲ ਦਾ ਉਹ ਆ, ਘੋੜਾ ਬਣੂ। ਤੇ 2 ਨੰਬਰ ਤੇ ਆ ਵਛੇਰਾ ਦੇਖੋ ਨੀਲਾ, ਦੁਧੀਆ ਹੋ ਜਾਣੇ ਨੇ ਸਾਰਾ, ਹੌਲੀ ਹੌਲੀ ਚਿੱਟਾ ਹੋ ਜਾਣਾ। ਤੇ ਬਾਲ ਭੌਰੀਆਂ ਦਾ ਇਹ ਵੀ ਸਾਫ਼ ਆ। ਇਹ ਵਛੇਰਾ ਉਹ ਭਰਾ ਦੇਖ ਲੈਣ ਜਿਨ੍ਹਾਂ ਨੇ ਸਵਾਰੀ ਲਈ ਰੱਖਣਾ ਹੁੰਦਾ ਨਾ, ਕਈ ਵਾਰ ਥੋੜੇ ਪੈਸੇ ਲਾਉਣੇ ਆ, ਚੰਗਾ ਕਹਿੰਦੇ ਹੁੰਦੇ ਆ ਬਾਈ ਕੱਦ ਹੋਵੇ ਜਾਂ ਘਰੇ ਖੜਾ ਸੋਹਣਾ ਲੱਗੇ। ਤਾਂ ਮਿੱਤਰੋ, ਪਹਿਲਾਂ ਤਾਂ ਰੰਗ ਹੀ ਬਹੁਤ ਪਿਆਰਾ, ਘਰੇ ਖੜਾ ਸੋਹਣਾ ਲੱਗੂ, ਦੂਜਾ ਰੇਟ ਜਾਇਜ਼ ਆ, ਤੇ ਤੀਜਾ ਕੱਦ ਆਪ ਬਹੁਤ ਕੱਢੂ। ਨਲੀ ਨੂਲੀ ਦਾ ਸਾਈਜ਼ ਦੇਖੋ, ਲੱਤ ਦੀ ਨਲੀ ਕਿੰਨੀ ਆ। ਤੇ ਬਾਕੀ ਜਿਹੜੀਆਂ ਬਣਤਰਾਂ ਉਹ ਬਹੁਤ ਚੰਗੀਆਂ, ਪਤਲੀ ਧੌਣ, ਕੁੰਡ ਕੁੰਡ ਚੰਗਾ, ਕੰਨਾਂ ਦਾ ਤਾਂ ਦਿਲ ਹੀ ਬਣਾ ਜਾਂਦਾ, ਤੁਸੀਂ ਦੇਖ ਸਕਦੇ ਆ ਨਾ। ਬਾਕੀ ਸਾਹਮਣੇ ਆ ਕੇ ਦੋਨੇ ਵਛੇਰੇ ਦੇਖੋ, ਤੁਹਾਡਾ ਮਨ ਖੁਸ਼ ਹੋ ਜੂ ਯਾਰ ਦੇਖ ਕੇ। ਜਿਹੜਾ ਛੋਟਾ ਵਛੇਰਾ ਉਹ ਵੀ ਜਾਇਜ਼ ਆ, ਤਾਂ ਉਹ ਤੋਂ ਵੀ ਸਸਤਾ ਛੋਟੇ ਤੋਂ ਵੀ। ਕਈ ਵਾਰ ਹੁੰਦਾ ਨਾ ਕਿਸੇ ਭਰਾ ਦਾ ਮਨ ਵੀ ਯਾਰ ਵਛੇਰੇ ਲੈਣੇ ਆ, ਜੇ ਮਾਰਵਾੜੀ ਘੋੜਾ ਬਣਾਉਣ ਵਾਸਤੇ ਲੈਣਾ ਤਾਂ ਜਿਹੜਾ ਪਹਿਲਾਂ ਵਛੇਰਾ ਦਿਖਾਇਆ ਮਿੱਤਰੋ ਉਹ ਦੇਖ ਲਓ। ਜੇ ਸਵਾਰੀ ਵਾਸਤੇ ਸਿਰਫ ਜਾਂ ਕਿਸੇ ਨੇ ਕਿਸੇ ਜਗ੍ਹਾ ਤੇ ਆਪਦੀ ਸਰਧਾ ਅਨੁਸਾਰ ਚੜਾਉਣਾ ਹੁੰਦਾ ਤਾਂ ਉਹ ਆਹ ਦੇਖ ਲਓ। ਦੋਨੇ ਜਾਇਜ਼ ਰੇਟ ਤੇ, ਦੋਨੇ ਹੀ ਹਜ਼ਾਰਾਂ 'ਚ ਬਣ ਜਾਣੇ, ਜਿਹੜਾ ਮਰਜ਼ੀ ਵਛੇਰਾ ਦੇਖ ਲਓ। ਤੇ ਨੰਬਰ ਆਪਾਂ ਦੇ ਦਿੰਦੇ ਹਾਂ ਦੋਸਤੋ, ਸਕਰੀਨ ਦੇ ਉੱਤੇ ਨੰਬਰ ਲਾ ਦਿੰਦੇ ਹਾਂ, ਜਿਹੜੇ ਭਰਾ ਦੇ ਪਸੰਦ ਹੋਵੇ ਫੋਨ ਲਾ ਲਿਓ।